ਮੇਰੇ ਬਹੁਤ ਵਿਦਵਾਨ ਦੋਸਤੋ, ਇਸ ਤੋਂ ਪਹਿਲਾਂ ਮੈਂ Sukhjit ਦੀਆਂ ਕਹਾਣੀਆਂ ਦੀਆਂ ਦੋ ਕਿਤਾਬਾਂ ਦੇ ਉੱਪਰ video ਤਿਆਰ ਕਰ ਚੁੱਕਿਆ। ਅੱਜ ਮੈਂ ਉਸ ਦੀ ਕਹਾਣੀਆਂ ਦੀ ਪਹਿਲੀ ਕਿਤਾਬ ਅੰਤਰਾ ਦੀ ਪਹਿਲੀ ਕਹਾਣੀ, ਜੋ ਕਿ ਇਸੇ ਨਾਂ ਦੇ ਤਹਿਤ ਆ, ਉਹਦੇ 'ਤੇ ਤੁਹਾਡੇ ਨਾਲ ਵਿਚਾਰ ਚਰਚਾ ਸਾਂਝੀ ਕਰਨ ਜਾ ਰਿਹਾ। ਕਿਤਾਬ ਇਹ ਹੈ ਪੰਜਾਬੀ ਦੇ ਬਹੁਤ ਵੱਡੇ ਕਹਾਣੀਕਾਰ Sukhjit ਦੀ। ਕਹਾਣੀ ਦਾ ਨਾਂ ਹੈ ਅੰਤਰਾ। ਇਹ ਕਿਤਾਬ ਉਹਨਾਂ ਨੇ ਆਪਣੀ ਪਤਨੀ ਉਹਨਾਂ ਨੂੰ ਸਮਰਪਿਤ ਕੀਤੀ ਹੈ, ਮੇਰੀਆਂ ਰਚਨਾਤਮਕ ਸ਼ਕਤੀਆਂ ਦੀ ਸਿਰਜਣਹਾਰ ਗੁਰਦੀਪ ਦੇ ਨਾਂ। ਇਹ ਦੱਸਣਾ ਬਹੁਤ ਮਹੱਤਵਪੂਰਨ ਹੁੰਦਾ ਹੈ ਵੀ ਕਿਸੇ ਵੀ ਕਹਾਣੀਆਂ ਦੀ ਕਿਤਾਬ ਦੇ ਵਿੱਚ ਲੇਖਕ ਆਪਣੀ ਕਿਤਾਬ ਕਿਸ ਨੂੰ ਸਮਰਪਿਤ ਕਰ ਰਿਹਾ। ਇਸ ਦੇ ਵਿੱਚ ਸਾਡੇ ਕੋਲ ਕੁੱਲ 12 ਕਹਾਣੀਆਂ ਨੇ। ਪਹਿਲੀ ਕਹਾਣੀ ਅੰਤਰਾ, ਬਰਫ਼, ਆਦਮਖੋਰ, 27 ਮੀਲ, ਜਲ ਭਰਮ, ਦਾ ਤੀਲਾ, ਨੌਯੁਗ, ਅਹਿੱਲਿਆ, ਮਾਰਕੀਟ ਅਤੇ ਇਸ ਤੋਂ ਇਲਾਵਾ ਦੋ ਕਹਾਣੀਆਂ ਸਾਡੇ ਕੋਲੇ ਹੋਰ ਨੇ, ਡੰਗ ਅਤੇ ਫੋਟੋ ਵਿਚਲੀ ਕੁੜੀ। ਇਸ ਕਹਾਣੀ ਬਾਰੇ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਇਹ ਕਹਾਣੀ ਦਰਸ਼ਨ ਸ਼ਾਸਤਰ ਦੀ ਬਹੁਤ ਵੱਡੀ ਕਹਾਣੀ ਹੈ, ਫਿਲੋਸਫੀ ਦੀ ਬਹੁਤ ਵੱਡੀ ਕਹਾਣੀ ਹੈ। ਅਤੇ ਆਪਾਂ ਕਹਾਣੀ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਨਿਤਾਰਾ ਤੁਸੀਂ ਕਰਨਾ। ਕਹਾਣੀ ਦਾ ਨਾਂ ਹੈ ਅੰਤਰਾ। ਜੋਸ਼ੀ ਨਿਵਾਸ ਦੇ ਇੱਕ ਵੱਡੇ ਕਮਰੇ ਵਿੱਚ ਉੱਘਾ ਅਰਥ ਸ਼ਾਸਤਰੀ ਵਿਵੇਕ ਜੋਸ਼ੀ ਕਦੇ-ਕਦੇ ਬਹੁਤ ਇਕੱਲ ਮਹਿਸੂਸ ਕਰਦਾ ਹੈ। ਅਚਾਨਕ ਉਸ ਨੂੰ ਡਰ ਲੱਗਣ ਲੱਗ ਜਾਂਦਾ ਹੈ। ਉਹ ਕਮਰੇ ਵਿੱਚ ਇੱਧਰ-ਉੱਧਰ ਵੇਖਦਾ ਘਬਰਾ ਕੇ ਸੋਚਦਾ ਹੈ, ਇੱਥੇ ਸਿਰਫ ਮੈਂ ਹਾਂ ਇਕੱਲਾ, ਫਿਰ ਡਰ ਕਿਸ ਦਾ? ਡਰ ਸਿਰਫ ਮੈਂ ਦਾ ਹੁੰਦਾ ਹੈ ਵਿਵੇਕ। ਕਮਰੇ 'ਚ ਕੋਈ ਆਵਾਜ਼ ਗੂੰਜ ਜਾਂਦੀ ਹੈ। ਕਿਸ ਦੀ ਆਵਾਜ਼ ਹੈ ਇਹ? ਵਿਵੇਕ ਚੌਂਕ ਕੇ ਕੰਧਾਂ ਤੋਂ ਪੁੱਛਦਾ ਹੈ। ਆਤਮਾ ਦੀ। ਕਦੇ ਇੱਕ ਅਤੇ ਕਦੇ ਦੂਜੀ ਕੰਧ ਜਵਾਬ ਦਿੰਦੀ ਹੈ। ਆਤਮਾ? ਬਕਵਾਸ। ਉਹ ਹੱਸਣ ਦੀ ਕੋਸ਼ਿਸ਼ ਕਰਦਾ ਹੈ ਅਤੇ ਸੌਣ ਦੀ ਵੀ। ਅੱਜ ਵੀ ਕੁਝ ਅਜਿਹੀ ਹਾਲਤ ਵਿੱਚ ਹੀ ਸੌਂ ਗਿਆ ਸੀ ਵਿਵੇਕ। ਗੂੜ੍ਹੀ ਨੀਂਦ ਨਹੀਂ ਆਈ। ਅਜਿਹੀ ਹਾਲਤ ਵਿੱਚ ਗੂੜ੍ਹੀ ਨੀਂਦ ਆਉਂਦੀ ਹੀ ਨਹੀਂ ਹੈ। ਜ਼ਰਾ ਜਿੰਨੀ ਆਹਟ ਨਾਲ ਅੱਖ ਖੁੱਲ੍ਹ ਜਾਂਦੀ ਹੈ। ਵਿਵੇਕ ਨੂੰ ਜਗਾ ਦਿੱਤਾ ਹੈ ਫੋਨ ਦੀ ਘੰਟੀ ਨੇ। ਘੜੀ ਵੇਖੀ ਹੈ, ਰਾਤ ਦੇ 2 ਵੱਜੇ ਨੇ। ਇੰਨੀ ਰਾਤ ਗਏ ਇੰਨੀ ਠੰਢ ਵਿੱਚ। ਸਹਿਮ ਕੇ ਫੋਨ ਚੱਕਿਆ ਹੈ ਉਸਨੇ।
ਫੋਨ ਅੰਤਰਾ ਦਾ ਹੈ, ਜਰਨਲਿਸਟ ਅੰਤਰਾ ਭਾਰਦਵਾਜ ਦਾ। ਕੁਮਾਰ ਬਾਰੇ ਗੱਲ ਕੀਤੀ ਹੈ, ਇਤਿਹਾਸਕਾਰ ਕੁਮਾਰ ਗੋਸਵਾਮੀ ਬਾਰੇ। ਹੁਣੇ ਪਹੁੰਚਣ ਨੂੰ ਆਖਿਆ ਹੈ ਪੁਰਾਣੇ ਸ਼ਮਸ਼ਾਨ ਘਾਟ ਵਿੱਚ। ਇੱਕ ਡਰ ਰੀੜ੍ਹ ਦੀ ਹੱਡੀ ਵਿੱਚੋਂ ਲੰਘ ਗਿਆ ਹੈ ਕਰੰਟ ਵਾਂਗ। ਸ਼ਮਸ਼ਾਨ ਘਾਟ? ਇੱਕ ਵਾਰ ਪਹਿਲਾਂ ਵੀ ਗਿਆ ਸੀ ਉੱਥੇ, ਅੰਤਰਾ ਤੇ ਕੁਮਾਰ ਨਾਲ। ਕੁਮਾਰ ਇਤਿਹਾਸ ਵਿਚਲੇ ਲੰਬੇ-ਲੰਬੇ ਨਾਂ ਲੈ ਕੇ ਮੌਤ ਬਾਰੇ ਅਤੇ ਰੂਹਾਂ ਬਾਰੇ ਕਿੰਨਾ ਹੀ ਚਿਰ ਬੋਲੀ ਗਿਆ ਸੀ। ਸ਼ਮਸ਼ਾਨ ਘਾਟ ਦੇ ਚੌਕੀਦਾਰ ਨੂੰ ਰਾਜਾ ਹਰੀਸ਼ ਚੰਦਰ ਆਖਦਾ ਰਿਹਾ ਸੀ। ਵਿਵੇਕ ਮਨ ਹੀ ਮਨ ਕੁਮਾਰ ਨੂੰ ਪਾਗਲ ਕਹਿੰਦਾ ਤੇ ਸੋਚਦਾ ਰਿਹਾ ਸੀ ਕਿ ਇਤਿਹਾਸ 'ਚੋਂ ਕਦੇ ਬਾਹਰ ਨਹੀਂ ਆਵੇਗਾ ਤੇ ਆਖਿਰ ਇੱਕ ਦਿਨ ਆਪਣੇ ਪੁਰਾਤੱਤਵ ਵਿਭਾਗ ਦੇ ਕਿਸੇ ਸ਼ਿਲਾਲੇਖ ਵਿੱਚ ਬਦਲ ਜਾਵੇਗਾ। ਅਤੇ ਅੰਤਰਾ? ਅੰਤਰਾ ਨੇ 2 ਦਿਨ ਬਾਅਦ ਅਖ਼ਬਾਰ ਵਿੱਚ ਦੇਹ ਨੂੰ ਲੈ ਕੇ ਕੁਮਾਰ ਦੀਆਂ ਰੂਹਾਂ ਵਾਲੀਆਂ ਗੱਲਾਂ ਦੇ ਪਰਖਚੇ ਉਡਾਏ ਸਨ। ਕੁਮਾਰ ਅੰਦਰੋਂ ਦੁਖੀ ਹੋਇਆ ਸੀ ਤੇ ਵਿਵੇਕ ਅੰਦਰੋਂ ਖੁਸ਼। ਖੁਸ਼ੀ ਤਾਂ ਗੁੱਝੀ ਜਿਹੀ ਕੋਈ ਹੁਣ ਵੀ ਹੋਈ ਸੀ ਅੰਤਰਾ ਦੇ ਫੋਨ ਨਾਲ। ਰਾਤ ਦੇ ਇਸ ਪਹਿਰ ਵਿੱਚ ਸ਼ਮਸ਼ਾਨ ਘਾਟ ਦੇ ਨਾਲ ਕੁਮਾਰ ਗੋਸਵਾਮੀ ਦਾ ਜ਼ਿਕਰ ਜ਼ਰੂਰ ਕੁਝ ਵਾਪਰ ਗਿਆ ਹੈ। ਕਾਰ ਅੰਦਰੋਂ ਕੱਢ ਜਦੋਂ ਉਹਨੇ ਸੜਕ 'ਤੇ ਪਾਈ ਤਾਂ ਧੁੰਦ ਚੁਫੇਰੇ ਪਸਰੀ ਹੋਈ ਹੈ, ਉਸਦੇ ਦਿਲ ਅਤੇ ਘਰ ਵਿਚਲੀ ਸੁੰਜ ਵਾਂਗਰ। ਹੈੱਡਲਾਈਟਾਂ ਧੁੰਦ ਨੂੰ ਚੀਰਨ ਦਾ ਅਸਫਲ ਯਤਨ ਕਰ ਰਹੀਆਂ ਹਨ, ਵਿਵੇਕ ਜੋਸ਼ੀ ਵਾਂਗਰ, ਜਿਵੇਂ ਉਹ ਦੇਸ਼ ਦੇ ਅਰਥਚਾਰੇ ਨੂੰ ਠੀਕ ਕਰਨ ਲਈ ਵਿਅਰਥ ਕੋਸ਼ਿਸ਼ਾਂ ਕਰਦਾ ਰਹਿੰਦਾ ਹੈ। ਉਸਦੇ ਮਾਂ-ਬਾਪ, ਭੈਣ-ਭਰਾ ਵਲੈਤ ਰਹਿੰਦੇ ਨੇ, ਪਰ ਉਹ ਵਲੈਤ ਨਹੀਂ ਜਾਣਾ ਚਾਹੁੰਦਾ। ਵਿਆਹ ਉਸਨੇ ਕਰਵਾਇਆ ਨਹੀਂ ਹਾਲੇ। ਉਸਦੇ ਵਲੈਤ ਨਾ ਜਾਣ ਤੇ ਵਿਆਹ ਨਾ ਕਰਾਉਣ ਦਾ ਕਾਰਨ ਦੇਸ਼ ਦਾ ਅਰਥਚਾਰਾ ਵੀ ਹੋ ਸਕਦਾ ਹੈ ਤੇ ਅੰਤਰਾ ਵੀ। ਉਂਝ ਇਹ ਨਹੀਂ ਕਿ ਉਹਦੀ ਅੰਤਰਾ ਨਾਲ ਬਣਦੀ ਨਹੀਂ, ਬਹੁਤ ਬਣਦੀ ਹੈ। ਅੰਤਰਾ ਉਸਨੂੰ ਪਸੰਦ ਵੀ ਬਹੁਤ ਕਰਦੀ ਹੈ। ਪਰ ਕਦੇ-ਕਦੇ ਵਿਵੇਕ ਨੂੰ ਲੱਗਦਾ ਹੈ ਕਿ ਅੰਤਰਾ ਕੁਮਾਰ ਨੂੰ ਜ਼ਿਆਦਾ ਚਾਹੁੰਦੀ ਹੈ। ਜਦੋਂ ਕੁਮਾਰ ਖੰਡਰਾਂ, ਮੰਦਰਾਂ ਤੇ ਗੁਫਾਵਾਂ 'ਚ ਗੁਆਚਾ ਮਹੀਨਿਆਂ ਬੱਧੀ ਨਾ ਪਰਤੇ ਤਾਂ ਅੰਤਰਾ ਉਸਨੂੰ ਲੱਭਣ ਤੁਰ ਪੈਂਦੀ ਹੈ। ਪਹਿਲਾਂ ਪਹਿਲ ਕੁਮਾਰ ਅਕਸਰ ਇਸੇ ਸ਼ਮਸ਼ਾਨ ਘਾਟ ਵਿੱਚੋਂ ਲੱਭ ਪੈਂਦਾ ਸੀ। ਹੁਣ ਵੀ ਬਹੁਤੀ ਵਾਰੀ ਅੰਤਰਾ ਕੁਮਾਰ ਦੀ ਭਾਲ ਇੱਥੋਂ ਹੀ ਸ਼ੁਰੂ ਕਰਦੀ ਹੈ। ਵਿਆਹ ਕੁਮਾਰ ਨੇ ਵੀ ਨਹੀਂ ਕਰਵਾਇਆ। ਉਹ ਵੀ ਸ਼ਾਇਦ ਇੰਜ ਹੀ ਸੋਚਦਾ ਹੋਵੇ ਕਿ ਅੰਤਰਾ ਵਿਵੇਕ ਨੂੰ ਜ਼ਿਆਦਾ ਚਾਹੁੰਦੀ ਹੈ। ਪਰ ਇਸ ਦਾ ਇੱਕ ਕਾਰਨ ਹੋਰ ਵੀ ਹੋ ਸਕਦਾ ਹੈ, ਕੁਮਾਰ ਦੇ ਦਿਲ ਦਾ ਰੋਗ। ਡਾਕਟਰ ਕਹਿੰਦਾ ਹੈ ਕਿ ਉਹ ਨਾ ਜ਼ਿਆਦਾ ਖੁਸ਼ੀ ਸਹਿ ਸਕੇਗਾ, ਨਾ ਗਮੀ। ਇਸੇ ਰੋਗ ਨਾਲ ਕੁਮਾਰ ਦਾ ਪਿਤਾ ਚੱਲ ਵਸਿਆ ਸੀ। ਕੁਮਾਰ ਦੀ ਜਨਮੋਂ ਅਪਾਹਜ ਇੱਕੋ ਇੱਕ ਭੈਣ ਤੇ ਉਹਦੀ ਮਾਂ ਉਸ ਨੂੰ ਬੇਹੱਦ ਚਾਹੁੰਦੀਆਂ ਹਨ। ਕੁਮਾਰ ਨੂੰ ਸ਼ੱਕ ਹੈ ਕਿ ਉਸ ਦੀ ਮੌਤ ਦੀ ਖ਼ਬਰ ਉਹ ਸਹਿ ਨਹੀਂ ਸਕਣਗੀਆਂ। ਇਸ ਲਈ ਉਸਨੇ ਅਜੀਬ ਜਿਹਾ ਪ੍ਰਣ ਲਿਆ ਹੈ ਵਿਵੇਕ ਅਤੇ ਅੰਤਰਾ ਕੋਲੋਂ ਕਿ ਉਸ ਦੀ ਮੌਤ ਨੂੰ ਗੁਪਤ ਰੱਖਿਆ ਜਾਵੇ। ਉਸ ਦਾ ਅੰਤਮ ਕਿਰਿਆ-ਕਰਮ ਸਿਰਫ਼ ਉਹੀ ਕਰਨ, ਦੋਵੇਂ।
ਕਈ ਵਾਰ ਅੰਤਰਾ ਬਾਰੇ ਸੋਚਦਾ ਵਿਵੇਕ ਚਾਹੁਣ ਲੱਗ ਜਾਂਦਾ ਹੈ ਕਿ ਕੁਮਾਰ ਛੇਤੀ ਮਰ ਜਾਵੇ, ਪਰ ਜਦੋਂ ਉਸ ਨੂੰ ਕੁਮਾਰ ਮਿਲਦਾ ਹੈ ਤੇ ਉਦਾਸ ਅੱਖਾਂ ਉਠਾ ਕੇ ਉਹਦੇ ਵੱਲ ਵੇਖਦਾ ਹੈ ਤਾਂ ਵਿਵੇਕ ਆਪਣੇ ਆਪ ਨੂੰ ਬੁਰਾ ਭਲਾ ਆਖਦਾ ਹੈ ਤੇ ਆਪਣਾ ਪੂਰੇ ਦਾ ਪੂਰਾ ਧਿਆਨ ਦੇਸ਼ ਦੇ ਅਰਥਚਾਰੇ ਵਿੱਚ ਲਾ ਦਿੰਦਾ ਹੈ। ਉਦੋਂ ਵੀ ਜਦੋਂ ਕਦੇ ਉਹ ਤਿੰਨੇ ਇਕੱਠੇ ਬੈਠੇ ਹੁੰਦੇ ਨੇ ਤਾਂ ਵਿਵੇਕ ਗੱਲੀਂ ਬਾਤੀਂ ਆਖਦਾ ਹੈ, ਅੰਤਰਾ ਦਾ ਅਰਥ ਹੁੰਦਾ ਹੈ ਦੋ ਚੀਜ਼ਾਂ, ਥਾਵਾਂ ਜਾਂ ਦੋ ਵਿਅਕਤੀਆਂ ਵਿਚਲੀ ਵਿੱਥ ਜੋ ਸਦਾ ਬਣੀ ਰਹਿੰਦੀ ਹੈ। ਕੁਮਾਰ ਉਹਨੂੰ ਟੋਕ ਦਿੰਦਾ ਹੈ, ਅੰਤਰਾ ਕਿਸੇ ਗੀਤ ਦਾ ਮਹੱਤਵਪੂਰਨ ਹਿੱਸਾ ਵੀ ਹੁੰਦਾ ਹੈ ਜੋ ਸਮੇਂ ਅਨੁਸਾਰ ਬਦਲਦਾ ਰਹਿੰਦਾ ਹੈ, ਪਰ ਗੀਤ ਵਿਚਲੀ ਸਥਾਈ ਕਦੇ ਨਹੀਂ ਬਦਲਦੀ। ਤੂੰ ਕਦੇ ਨਹੀਂ ਬਦਲੇਂਗਾ ਕੁਮਾਰ, ਤੂੰ ਸਦਾ ਸਥਾਈ ਰਹੇਂਗਾ। ਵਿਵੇਕ ਚਲਾਕੀ ਵਰਤ ਕੇ ਕੁਮਾਰ ਦੀ ਦਲੀਲ ਨਾਲ ਹੀ ਉਹਨੂੰ ਮਾਤ ਦੇਣ ਦੀ ਕੋਸ਼ਿਸ਼ ਕਰਦਾ ਹੈ, ਪਰ ਕੁਮਾਰ ਹੱਸ ਕੇ ਤੇ ਹਉਕਾ ਭਰ ਕੇ ਆਖਦਾ ਹੈ, ਨਹੀਂ ਵਿਵੇਕ, ਇੱਥੇ ਕੁਝ ਵੀ ਸਥਾਈ ਨਹੀਂ, ਸਭ ਬਦਲ ਜਾਂਦਾ ਹੈ ਤੇ ਕੁਝ ਵੀ ਨਹੀਂ ਬਦਲਦਾ। ਕੁਮਾਰ ਦੀਆਂ ਅਜਿਹੀਆਂ ਗੱਲਾਂ ਨੂੰ ਵਿਵੇਕ ਪਾਗਲਾਂ ਵਾਲੀਆਂ ਗੱਲਾਂ ਕਹਿ ਕੇ ਅੰਤਰਾ ਤੋਂ ਆਪਣੇ ਹੱਕ ਵਿੱਚ ਫੈਸਲਾ ਚਾਹੁੰਦਾ ਹੈ, ਪਰ ਅੰਤਰਾ ਸਿਰਫ ਮੁਸਕਰਾ ਛੱਡਦੀ ਹੈ ਤੇ ਵਿਵੇਕ ਆਪਣਾ ਸਾਰੇ ਦਾ ਸਾਰਾ ਧਿਆਨ ਦੇਸ਼ ਦੇ ਅਰਥਚਾਰੇ ਵਿੱਚ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਅਚਾਨਕ ਧੁੰਦ ਵਿੱਚੋਂ ਦੋ ਲਾਈਟਾਂ ਕਾਰ ਦੇ ਬਿਲਕੁਲ ਨੇੜੇ ਦਿਸਦੀਆਂ ਹਨ। ਕਾਰ ਇੱਕਦਮ ਖੱਬੇ ਕੱਟ ਸੜਕੋਂ ਲਾਹ ਜ਼ੋਰ ਦੀ ਬ੍ਰੇਕ ਲਾਉਂਦਾ ਹੈ ਵਿਵੇਕ। ਉਸ ਦੇ ਬਰਾਬਰ ਤੋਂ ਜਦੋਂ ਟਰੱਕ ਗੁਜ਼ਰਿਆ ਤਾਂ ਇਹ ਮਹਿਸੂਸ ਕਰਕੇ ਉਹ ਕੰਬ ਗਿਆ ਕਿ ਮੌਤ ਉਸ ਨਾਲ ਖਹਿ ਕੇ ਲੰਘੀ ਹੈ। ਕਾਰ ਮੁੜ ਸੜਕ 'ਤੇ ਚਾੜ੍ਹ ਉਹ ਡਰ ਨਾਲ ਬੁੜਬੁੜਾਇਆ, ਇਹ ਮੌਤ ਇੰਨਾ ਡਰਾਉਂਦੀ ਕਿਉਂ ਹੈ ਬਾਰ-ਬਾਰ? ਮੌਤ ਆਪਣੀ ਹੋਂਦ ਦਾ ਅਹਿਸਾਸ ਕਰਾਉਂਦੀ ਹੈ ਵਿਵੇਕ। ਉਹ ਤ੍ਰਭਕ ਜਾਂਦਾ ਹੈ। ਕੁਮਾਰ ਦੀ ਆਵਾਜ਼? ਇਹ ਗੱਲ ਤਾਂ ਕੁਮਾਰ ਹੀ ਆਖ ਸਕਦਾ ਹੈ। ਵਿਵੇਕ ਨੂੰ ਯਾਦ ਆਉਂਦਾ ਹੈ ਕਿ ਕੁਮਾਰ ਅਕਸਰ ਇਹ ਗੱਲ ਕਰਿਆ ਕਰਦਾ ਹੈ। ਉਹ ਆਖਦਾ ਹੈ, ਵੇਦਾਂ ਵਿੱਚ ਮਨੁੱਖੀ ਹੋਂਦ ਦੀਆਂ ਚਾਰ ਹਾਲਤਾਂ ਦਾ ਵਰਣਨ ਹੈ। ਪਹਿਲੀ ਮਨੁੱਖ, ਦੂਜੀ ਸੁਪਨਿਆਂ ਨਾਲ ਮਨੁੱਖ, ਤੀਜੀ ਸੁਪਨਿਆਂ ਰਹਿਤ ਨੀਂਦ ਤੇ ਚੌਥੀ ਮੌਤ। ਵਿਵੇਕ ਨੂੰ ਹੋਂਦ ਦੀਆਂ ਤਿੰਨ ਹਾਲਤਾਂ ਸਮਝ ਆ ਜਾਂਦੀਆਂ, ਪਰ ਚੌਥੀ ਮੌਤ ਕਦੇ ਸਮਝ ਨਾ ਆਉਂਦੀ। ਸਮਝ ਜਾਏਂਗਾ ਵਿਵੇਕ, ਸਮਝ ਜਾਏਂਗਾ। ਆਵਾਜ਼ ਫਿਰ ਗੂੰਜ ਗਈ ਹੈ ਕਾਰ ਵਿੱਚ। ਵਿਵੇਕ ਭੈਭੀਤ ਹੋ ਗਿਆ ਹੈ। ਕਿਤੇ ਇਹ ਕੁਮਾਰ ਦੀ ਰੂਹ ਤਾਂ ਨਹੀਂ ਬੋਲ ਰਹੀ? ਡਰਿਆ ਹੋਇਆ ਵਿਵੇਕ ਅੰਤਰਾ ਨੂੰ ਯਾਦ ਕਰਦਾ ਹੈ। ਅੰਤਰਾ ਆਖਦੀ ਹੈ, ਦੇਹ ਤੋਂ ਅੱਗੇ ਕੁਝ ਨਹੀਂ, ਦੇਹ ਮੁੱਕਣ ਨਾਲ ਸਭ ਮੁੱਕ ਜਾਂਦਾ ਹੈ। ਉਸ ਨੂੰ ਅੰਤਰਾ ਠੀਕ ਲੱਗਦੀ ਹੈ ਤੇ ਉਹ ਆਪਣੇ ਡਰ 'ਤੇ ਕਾਬੂ ਪਾਉਂਦਾ ਹੈ। ਉਹ ਅੰਤਰਾ ਬਾਰੇ ਸੋਚਦਾ ਹੈ। ਅੰਤਰਾ ਸ਼ਮਸ਼ਾਨ ਘਾਟ ਵਿੱਚ ਉਸ ਨੂੰ ਉਡੀਕ ਰਹੀ ਹੈ। ਕੁਮਾਰ ਹੁਣ ਨਹੀਂ ਰਿਹਾ ਤੇ ਅੰਤਰਾ ਦਾ ਜੇ ਕੋਈ ਹੈ ਤਾਂ ਉਹ ਵਿਵੇਕ ਹੈ। ਉਹ ਜਾਏਗਾ ਤਾਂ ਅੰਤਰਾ ਉਹਦੇ ਮੋਢੇ ਨਾਲ ਲੱਗ ਜਾਏਗੀ। ਅਚਾਨਕ ਉਸ ਨੂੰ ਖਿਆਲ ਆਉਂਦਾ ਹੈ ਕਿ ਜਿਉਂਦੇ ਮਨੁੱਖ ਨੂੰ ਸਹਾਰੇ ਲਈ ਇੱਕ ਮੋਢਾ ਚਾਹੀਦਾ ਹੈ, ਪਰ ਮਰੇ ਹੋਏ ਮਨੁੱਖ ਲਈ ਚਾਰ ਮੋਢੇ ਕਿਉਂ ਚਾਹੀਦੇ ਨੇ? ਸ਼ਮਸ਼ਾਨ ਘਾਟ ਵਿੱਚ ਗੱਡੀ ਵਿੱਚੋਂ ਨਿਕਲਦਿਆਂ ਸਰੀਰ ਸਾਰਾ ਕੰਬ ਗਿਆ ਹੈ, ਠੰਢ ਨਾਲ ਵੀ ਤੇ ਭੈ ਨਾਲ ਵੀ।
ਲੋਈ ਦੀ ਬੁੱਕਲ ਠੀਕ ਕਰਦਿਆਂ ਵਿਵੇਕ ਨੇ ਚੁਫੇਰੇ ਵੇਖਿਆ ਹੈ। ਹਨੇਰੇ ਅਤੇ ਧੁੰਦ ਵਿੱਚ ਖਲੋਤੇ ਰੁੱਖ ਤੇ ਸਰਕੜੇ ਦੇ ਬੂਟੇ ਭੂਤ ਪ੍ਰੇਤ ਜਾਪ ਰਹੇ ਨੇ। ਡਰਾਉਣੀ ਚੁੱਪ ਹੈ, ਭਿਆਨਕ ਸੰਨਾਟਾ। ਸੁਣਿਆ ਇਹੀ ਸੁਣਨ ਕੁਮਾਰ ਇੱਥੇ ਆਇਆ ਕਰਦਾ ਸੀ। ਸੰਨਾਟੇ ਅਤੇ ਚੁੱਪ ਦੀ ਆਵਾਜ਼, ਇੱਕ ਨਿਰੰਤਰ ਗੂੰਜ। ਉਹ ਚੰਦਰ ਦੀ ਕੋਠੜੀ ਵੱਲ ਜਾਂਦਾ ਹੈ। ਚੌਕੀਦਾਰ ਚੰਦਰ, ਜਿਸ ਨੂੰ ਪਹਿਲਾਂ ਕੁਮਾਰ ਨੇ ਰਾਜਾ ਹਰੀਸ਼ ਚੰਦਰ ਕਿਹਾ ਸੀ, ਫਿਰ ਹੌਲੀ-ਹੌਲੀ ਉਸ ਨੂੰ ਚੰਦਰ ਹੀ ਆਖਿਆ ਜਾਣ ਲੱਗਾ ਹੈ। ਟੁੱਟੇ ਕੁੰਡੇ ਵਾਲਾ ਬੂਹਾ ਢੋਇਆ ਖੋਲ੍ਹ ਉਹ ਅੰਦਰ ਦਾਖਲ ਹੋਇਆ ਹੈ। ਸ਼ਰਾਬ ਦੀ ਤਿੱਖੀ ਬੋ ਨੱਕ ਨੂੰ ਚੜ੍ਹੀ ਹੈ। ਬਲਬ ਦੇ ਮੱਧਮ ਜਿਹੇ ਪੀਲੇ ਚਾਨਣ ਵਿੱਚ ਉਸਨੇ ਵੇਖਿਆ ਕਿ ਪਾਟੀ ਹੋਈ ਰਜਾਈ ਵਿੱਚ ਗੁੱਛਮ ਗੁੱਛਾ ਚੰਦਰ ਘਰਾੜੇ ਮਾਰ ਰਿਹਾ ਹੈ। ਉਸਨੇ ਚੰਦਰ ਨੂੰ ਹਿਲਾਇਆ, ਪਰ ਥੋੜ੍ਹੀ ਹਾਂ ਹੂੰ ਕਰਕੇ ਚੰਦਰ ਨੇ ਗੋਡੇ ਹਿੱਕ ਨਾਲ ਹੋਰ ਘੁੱਟ ਲਏ ਤੇ ਕੋਠੜੀ 'ਚੋਂ ਬਾਹਰ ਆਉਂਦੇ ਵਿਵੇਕ ਨੂੰ ਚੰਦਰ ਦੇ ਘੁਰਾੜੇ ਫਿਰ ਸੁਣਨ ਲੱਗੇ। ਸ਼ਮਸ਼ਾਨ ਘਾਟ ਵਿੱਚ ਚੱਕਰ ਲਗਾ ਅੰਤਰਾ ਤੇ ਕੁਮਾਰ ਨੂੰ ਲੱਭਣ ਦੇ ਵਿਚਾਰ ਨਾਲ ਹੀ ਉਹ ਕੰਬ ਜਾਂਦਾ ਹੈ ਤੇ ਪਰਤ ਜਾਣ ਬਾਰੇ ਸੋਚਦਾ ਹੈ, ਪਰ ਫਿਰ ਕੁਝ ਹੋਰ ਸੋਚਦਾ ਉਹ ਸਸਕਾਰ ਸ਼ੈੱਡ ਵੱਲ ਵਧ ਗਿਆ ਹੈ। ਠੰਢ ਅਤੇ ਭੈ ਨਾਲ ਉਹ ਸੁੰਨ ਹੁੰਦਾ ਜਾ ਰਿਹਾ ਹੈ। ਉਸ ਨੂੰ ਆਪਣੀ ਪੈੜ ਚਾਲ ਦੇ ਨਾਲ-ਨਾਲ ਕੋਈ ਹੋਰ ਵੀ ਤੁਰਦਾ ਲੱਗਦਾ ਹੈ। ਉਹ ਸਹਿਮ ਕੇ ਖਲੋ ਜਾਂਦਾ ਹੈ, ਚੁਫੇਰੇ ਵੇਖਦਾ ਹੈ। ਇੱਕ ਸੁੰਨ ਮਸਾਨ ਠੰਢਾਪਣ ਉਹਦੇ ਅੰਦਰ ਜੰਮਣ ਲੱਗਦਾ ਹੈ। ਉਹ ਤੇਜ਼ ਤੁਰਦਾ ਹੈ। ਸਸਕਾਰ ਸ਼ੈੱਡ ਤੋਂ ਥੋੜ੍ਹੀ ਵਿੱਥ 'ਤੇ ਇੱਕਦਮ ਖਲੋ ਜਾਂਦਾ ਹੈ। ਥੜ੍ਹੇ ਉੱਤੇ ਕੋਈ ਲੰਮਾ ਪਿਆ ਜਾਪਦਾ ਹੈ। ਉਹ ਸਹਿਮ ਕੇ ਆਵਾਜ਼ ਮਾਰਦਾ ਹੈ, ਅੰਤਰਾ! ਜਿਵੇਂ ਠਹਿਰੇ ਹੋਏ ਪਾਣੀ ਵਿੱਚ ਕੰਕਰ ਮਾਰਿਆ ਹੋਵੇ ਕਿਸੇ। ਪਰ ਸੰਨਾਟਾ ਫਿਰ ਠਹਿਰ ਜਾਂਦਾ ਹੈ ਉਵੇਂ ਭਿਆਨਕ। ਉਸ ਨੇ ਉੱਪਰੋਂ ਥੱਲੀਂ ਕਈ ਆਵਾਜ਼ਾਂ ਮਾਰੀਆਂ, ਪਹਿਲਾਂ ਹੌਲੀ, ਫਿਰ ਉੱਚੀ, ਪਰ ਹਰ ਆਵਾਜ਼ ਪਿੱਛੋਂ ਚੁੱਪ ਹੋਰ ਵਧ ਜਾਂਦੀ ਹੈ। ਸੰਨਾਟਾ ਹੋਰ ਭਿਆਨਕ ਹੋ ਜਾਂਦਾ ਹੈ। ਉਹ ਸਾਹਸ ਕਰ ਅੱਗੇ ਵਧਦਾ ਹੈ। ਥੜ੍ਹੇ 'ਤੇ ਚੜ੍ਹ ਵੇਖਿਆ ਹੈ, ਵਿਚਕਾਰ ਸੁਆਹ ਦੀ ਢੇਰੀ ਹੈ। ਮਨੁੱਖ ਜਿੰਨੀ ਲੰਬੀ ਇਹ ਢੇਰੀ ਵੇਖ ਉਸ ਦਾ ਭੈ ਹੋਰ ਵਧ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਢੇਰੀ ਵਿੱਚੋਂ ਹੁਣੇ ਹੀ ਮੁਰਦਾ ਉੱਠ ਪਵੇਗਾ। ਉਹ ਭੱਜ ਜਾਣ ਲਈ ਮੁੜਦਾ ਹੈ। ਮੁੜਨ ਵੇਲੇ ਸ਼ੈੱਡ ਦੇ ਚੈਨਲ ਨਾਲ ਟਕਰਾ ਗਿਆ ਹੈ। ਸ਼ੈੱਡ ਸਾਰਾ ਹਿੱਲ ਗਿਆ ਹੈ। ਸ਼ੈੱਡ ਹੇਠੋਂ ਕੁਝ ਪਰਿੰਦੇ ਤਰਾਹ ਕੇ ਉੱਡੇ ਨੇ ਤੇ ਜਾਨ ਹੀ ਨਿਕਲ ਗਈ ਹੈ ਵਿਵੇਕ ਦੀ। ਵਾਹੋ-ਦਾਹੀ ਉਹ ਗੱਡੀ ਵੱਲ ਭੱਜਿਆ ਹੈ। ਸਾਹੋ-ਸਾਹ ਹੋਏ ਨੂੰ ਜਾਪ ਰਿਹਾ ਹੈ ਜਿਵੇਂ ਰੂਹਾਂ ਦਾ ਹਜੂਮ ਉਹਦਾ ਪਿੱਛਾ ਕਰ ਰਿਹਾ ਹੋਵੇ। ਉਸ ਤੋਂ ਗੱਡੀ ਦਾ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ। ਚੁਫੇਰੇ ਤੋਂ ਅਜੀਬ-ਅਜੀਬ ਆਵਾਜ਼ਾਂ ਉਹਦੇ ਕੰਨਾਂ 'ਚ ਪੈ ਰਹੀਆਂ ਹਨ। ਸਾਰੇ ਸ਼ਮਸ਼ਾਨ ਘਾਟ ਵਿੱਚ ਕੁਹਰਾਮ ਜਿਹਾ ਮੱਚ ਗਿਆ ਹੈ। ਤਰੇਲੀਓ ਤਰੇਲੀ ਹੋਏ ਵਿਵੇਕ ਨੂੰ ਲੱਗਦਾ ਹੈ ਕਿ ਜਿਵੇਂ ਗੁਨਾਹ ਕਰ ਬੈਠਾ ਹੈ ਉਹ, ਸਦੀਆਂ ਤੋਂ ਆਰਾਮ ਕਰ ਰਹੀਆਂ ਰੂਹਾਂ ਨੂੰ ਜਗਾਉਣ ਦਾ।
ਅਚਾਨਕ ਸਾਹਮਣੇ ਤੋਂ ਇੱਕ ਸ਼ੋਰ ਉੱਭਰਦਾ ਹੈ। ਉਹ ਛੇਤੀ ਨਾਲ ਕਾਰ ਦੀ ਓਟ ਵਿੱਚ ਹੋ ਜਾਂਦਾ ਹੈ। ਫਿਰ ਇੱਕਦਮ ਧੁੰਦ ਵਿੱਚੋਂ ਦੋ ਜੁਗਨੂੰ ਜਿਹੇ ਚਮਕਦੇ ਨੇ ਤੇ ਉਸ ਵੱਲ ਵਧਣ ਲੱਗਦੇ ਨੇ। ਉਸ ਦਾ ਸਾਹ ਰੁਕਣ ਲੱਗਦਾ ਹੈ। ਸਰੀਰ ਝੂਠਾ ਪੈ ਗਿਆ ਹੈ। ਇਸ ਤੋਂ ਪਹਿਲਾਂ ਕਿ ਉਹ ਬੇਸੁਰਤ ਹੋ ਜਾਂਦਾ, ਉਸ ਦੀ ਕਾਰ ਕੋਲ ਆ ਦੂਜੀ ਕਾਰ ਰੁਕ ਜਾਂਦੀ ਹੈ। ਕਾਰ 'ਚੋਂ ਨਿਕਲ ਇੱਕ ਸਾਇਆ ਅੱਗੇ ਵਧਦਾ ਹੈ। ਹਨੇਰੇ, ਧੁੰਦ ਅਤੇ ਭੈਅ ਵਿੱਚ ਵੀ ਉਸਨੇ ਅੰਤਰਾ ਦੀ ਤੋਰ ਪਛਾਣ ਲਈ ਹੈ। ਉਹ ਅੰਤਰਾ ਨੂੰ ਆਵਾਜ਼ ਮਾਰਦਾ ਹੈ, ਪਰ ਆਵਾਜ਼ ਬਾਹਰ ਨਹੀਂ ਆਉਂਦੀ। ਉਹ ਖੁਸ਼ਕ ਬੁੱਲ੍ਹਾਂ 'ਤੇ ਸੁੱਕ ਰਹੀ ਜ਼ੁਬਾਨ ਫੇਰਦਾ ਹੌਲੀ-ਹੌਲੀ ਖੜ੍ਹਾ ਹੁੰਦਾ ਹੈ। ਅੰਤਰਾ ਉਸਦੇ ਨੇੜੇ ਆ ਕੇ ਰੁਕ ਜਾਂਦੀ ਹੈ ਕੁਝ ਛਿਣ, ਤੇ ਫਿਰ ਠਰ੍ਹੰਮੇ ਵਾਲੀ ਉਹੀ ਆਵਾਜ਼ ਸੁਣਾਈ ਦਿੰਦੀ ਹੈ, ਧੁੰਦ ਬਹੁਤ ਸੀ ਵਿਵੇਕ, ਦੇਰ ਹੋ ਗਈ। ਪਰ ਵਿਵੇਕ ਕਾਹਲਾ ਹੈ ਕੁਮਾਰ ਬਾਰੇ ਜਾਣਨ ਲਈ। ਉਹਦੇ ਸੁੱਕੇ ਸੰਘ 'ਚੋਂ ਅੜ-ਅੜ ਕੇ ਸ਼ਬਦ ਨਿਕਲਦੇ ਨੇ, ਕੁਮਾਰ ਕਿੱਥੇ ਹੈ? ਗੱਡੀ ਵਿੱਚ ਹੈ, ਆ ਜ਼ਰਾ ਉਸ ਨੂੰ ਉੱਥੇ ਲੈ ਚੱਲੀਏ। ਹਨੇਰੇ ਵਿੱਚ ਵੀ ਵੇਖ ਲਿਆ ਹੈ ਵਿਵੇਕ ਨੇ ਕਿ ਅੰਤਰਾ ਦਾ ਇਸ਼ਾਰਾ ਸਸਕਾਰ ਸ਼ੈੱਡ ਵੱਲ ਹੈ। ਤਦ ਹੀ ਸਸਕਾਰ ਸ਼ੈੱਡ ਵੱਲ ਖੜਕਾ ਹੁੰਦਾ ਹੈ। ਚੌਂਕ ਜਾਂਦੇ ਨੇ ਦੋਵੇਂ, ਪਰ ਵਿਵੇਕ ਸਮਝ ਜਾਂਦਾ ਹੈ ਕਿ ਉੱਡੇ ਪੰਛੀ ਪਰਤ ਰਹੇ ਨੇ। ਚੰਦਰ ਜਾਗਦਾ ਹੈ? ਅੰਤਰਾ ਪੁੱਛਦੀ ਹੈ। ਨਹੀਂ, ਉਹ ਜਾਗੇਗਾ ਵੀ ਨਹੀਂ, ਨਸ਼ੇ ਵਿੱਚ ਹੈ, ਵਿਵੇਕ ਆਖਦਾ ਹੈ। ਅੰਤਰਾ ਠੰਡਾ ਸਾਹ ਭਰਦੀ ਹੈ ਤੇ ਹੌਲੀ-ਹੌਲੀ ਕਹਿੰਦੀ ਹੈ, ਚਲੋ ਇਹ ਵੀ ਠੀਕ ਹੀ ਹੈ। ਵਿਵੇਕ, ਜੋ ਹਾਲੇ ਤੱਕ ਡਰ ਨਾਲ ਸੁੰਨ ਹੈ, ਅੰਤਰਾ ਦੀ ਗੱਲ ਤੋਂ ਮਹਿਸੂਸ ਕਰਦਾ ਹੈ ਕਿ ਉਹ ਤੇ ਅੰਤਰਾ ਜੁਰਮ ਕਰ ਰਹੇ ਨੇ, ਕੁਮਾਰ ਦੀ ਮੌਤ ਨੂੰ ਛੁਪਾਉਣ ਦਾ, ਚੋਰਾਂ ਵਾਂਗੂ ਸਸਕਾਰ ਕਰਕੇ ਉਹਦੀ ਲਾਸ਼ ਨੂੰ ਟਿਕਾਣੇ ਲਾਉਣ ਦਾ। ਉਹ ਕੰਬਿਆ ਹੈ। ਕੁਮਾਰ ਦੀ ਮਾਂ ਤੇ ਭੈਣ ਨਾਲ ਇੰਨਾ ਵੱਡਾ ਧੱਕਾ। ਨਹੀਂ, ਉਹ ਨਹੀਂ ਹੋਣ ਦੇਵੇਗਾ ਇਹ ਸਭ। ਪਰ ਕੁਮਾਰ ਦੀ ਆਖਰੀ ਇੱਛਾ? ਗੋਲੀ ਮਾਰੋ ਉਹਦੀ ਆਖਰੀ ਇੱਛਾ ਨੂੰ, ਉਹ ਪਾਗਲ, ਸਨਕੀ, ਬੀਤੇ 'ਚ ਜਿਉਣ ਵਾਲਾ। ਅੰਤਰਾ ਨੇ ਦੋ ਤਿੰਨ ਆਵਾਜ਼ਾਂ ਮਾਰੀਆਂ, ਪਰ ਖਿਆਲਾਂ 'ਚ ਗੁੰਮ ਵਿਵੇਕ ਨੇ ਸੁਣੀਆਂ ਨਹੀਂ। ਅੰਤਰਾ ਗੱਡੀ ਸਟਾਰਟ ਕਰ ਸਸਕਾਰ ਸ਼ੈੱਡ ਵੱਲ ਲੈ ਗਈ ਹੈ। ਖਿਆਲਾਂ 'ਚੋਂ ਨਿਕਲ ਮਗਰ ਤੁਰ ਪਿਆ ਹੈ ਵਿਵੇਕ। ਉੱਥੇ ਪਹੁੰਚ ਕੇ ਦੇਖਦਾ ਹੈ ਕਿ ਅੰਤਰਾ ਪਿਛਲੀ ਤਾਕੀ ਖੋਲ੍ਹ ਕੁਮਾਰ ਦੀ ਦੇਹ ਨੂੰ ਬਾਹਰ ਕੱਢਣ ਦਾ ਯਤਨ ਕਰ ਰਹੀ ਹੈ। ਅੰਤਰਾ! ਪਰ ਵਿਵੇਕ ਦੇ ਅੱਗੇ ਬੋਲਣ ਤੋਂ ਪਹਿਲਾਂ ਹੀ ਵਰਸ ਪਈ ਹੈ ਅੰਤਰਾ। ਅਜੀਬ ਹੈ ਤੂੰ ਵੀ, ਕਿੰਨੀ ਵਾਰ ਬੁਲਾਇਆ ਪਰ। ਸੌਰੀ ਅੰਤਰਾ, ਪਰ ਗੱਲ ਇਹ ਹੈ। ਪਹਿਲਾਂ ਸੰਭਾਲੋ ਇਸ ਨੂੰ। ਅੰਤਰਾ ਦੀ ਆਵਾਜ਼ ਵਿੱਚ ਤਿੱਖਾਪਣ ਹੈ। ਵਿਵੇਕ ਸੋਚਦਾ ਹੈ ਕਿ ਉਹ ਅੰਤਰਾ ਨੂੰ ਕਦੇ ਨਹੀਂ ਸਮਝ ਸਕੇਗਾ। ਅੱਜ ਉਸਨੇ ਸੋਚਿਆ ਸੀ ਕਿ ਅੰਤਰਾ ਉਸਦੇ ਮੋਢੇ 'ਤੇ ਸਿਰ ਰੱਖ ਕੇ ਰੋਏਗੀ, ਪਰ। ਦੇਹ ਉਤਾਰਦਿਆਂ ਉਸਨੇ ਦੇਖਿਆ ਕਿ ਕੁਮਾਰ ਨੇ ਸਿਰਫ਼ ਗਾਊਨ ਪਹਿਨਿਆ ਹੋਇਆ ਹੈ।
ਥੜ੍ਹੇ 'ਤੇ ਦੇਹ ਰੱਖਦਿਆਂ ਅੰਤਾਂ ਦਾ ਦੁੱਖ ਹੋਇਆ ਹੈ ਦੋਵਾਂ ਨੂੰ, ਤਾਂ ਹੀ ਇਕੱਠਿਆਂ ਦੇ ਮੂੰਹੋਂ ਨਿਕਲਿਆ ਹੈ, "ਫ਼ਰਸ਼ ਬਹੁਤ ਠੰਡਾ ਹੈ। ਜ਼ਰਾ ਸੰਭਾਲੀਂ ਵਿਵੇਕ ਕੁਮਾਰ ਨੂੰ।" ਆਖ ਕੇ ਅੰਤਰਾ ਨੇ ਗੱਡੀ 'ਚੋਂ ਚਾਦਰ ਕੱਢੀ ਹੈ। ਪਤਲੇ ਜਿਹੇ ਕੁਮਾਰ ਦੀ ਦੇਹ ਕਿੰਨੀ ਭਾਰੀ ਹੈ। ਸੰਭਾਲਦਿਆਂ ਹਫ਼ ਗਿਆ ਹੈ ਵਿਵੇਕ। ਚਾਦਰ ਉੱਪਰ ਦੇਹ ਨੂੰ ਰੱਖਦਿਆਂ ਉਹ ਹਫ਼ਿਆ ਹੋਇਆ ਬੋਲਿਆ ਹੈ, "ਤੂੰ ਕਿਵੇਂ ਲੈ ਆਈ ਇਕੱਲੀ ਅੰਤਰਾ?" "ਤਨ ਨਾਲੋਂ ਮਨ ਵਿੱਚ ਜ਼ਿਆਦਾ ਸ਼ਕਤੀ ਹੁੰਦੀ ਹੈ ਵਿਵੇਕ।" ਅੰਤਰਾ ਉਵੇਂ ਸਹਿਜ ਹੈ। ਦੇਹ ਫ਼ਰਸ਼ ਉੱਤੇ ਪਈ ਹੈ। ਸੁੰਨ ਹੋ ਰਹੀ ਅੰਤਰਾ ਕੰਬੀ ਹੈ ਤੇ ਉਸਨੇ ਆਪਣਾ ਸ਼ਾਲ ਉਤਾਰ ਲਿਆ ਹੈ। ਫਿਰ ਕੁਮਾਰ ਦੀ ਦੇਹ ਉੱਤੇ ਪਾ ਦਿੱਤਾ ਹੈ ਸੰਵਾਰ ਕੇ। ਵਿਵੇਕ ਨੂੰ ਕਾਂਬਾ ਛਿੜ ਪਿਆ ਹੈ। ਉਸਨੇ ਆਪਣੀ ਲੋਈ ਉਤਾਰ ਅੰਤਰਾ ਵੱਲ ਵਧਾ ਦਿੱਤੀ ਹੈ। ਅੰਤਰਾ ਨੇ ਲੋਈ ਵੀ ਕੁਮਾਰ ਦੀ ਦੇਹ ਉੱਤੇ ਪਾ ਦਿੱਤੀ ਹੈ। ਵਿਵੇਕ ਹੈਰਾਨ ਹੋ ਰਿਹਾ। ਮੌਤ ਨਾਲ ਸਭ ਕੁਝ ਮੁਕਾ ਦੇਣ ਵਾਲੀ, ਦੇਹ ਨੂੰ ਹੀ ਸੱਚ ਮੰਨਣ ਵਾਲੀ ਅੰਤਰਾ। ਪਰ ਦੇਹ ਖ਼ਤਮ ਨਹੀਂ ਹੋਈ। ਦੇਹ ਸਾਹਮਣੇ ਪਈ ਹੈ ਹਾਲੇ। ਇਹ ਵੀ ਹੋ ਸਕਦਾ ਕਿ ਅੰਤਰਾ ਦੇ ਅੰਤਰਮਨ ਨੇ ਕੁਮਾਰ ਦੀ ਮੌਤ ਮੰਨੀ ਹੀ ਨਾ ਹੋਵੇ। ਉਹ ਕੁਮਾਰ ਦੀ ਹੋਂਦ ਦੇ ਭਰਮ 'ਚ ਜਿਉਂ ਰਹੀ ਹੋਵੇ। ਹੋਂਦ? ਹੋਂਦ ਤੋਂ ਵਿਵੇਕ ਨੂੰ ਕੁਮਾਰ ਦੀ ਆਖੀ ਗੱਲ ਯਾਦ ਆਉਂਦੀ ਹੈ। ਮਨੁੱਖੀ ਹੋਂਦ ਦੀਆਂ ਚਾਰ ਹਾਲਤਾਂ। ਤਿੰਨ ਹਾਲਤਾਂ ਉਹ ਸਮਝ ਲੈਂਦਾ, ਚੌਥੀ ਹਾਲਤ ਉਸਦੇ ਸਮਝ ਨਾ ਆਉਂਦੀ। ਪਰ ਅੱਜ ਹੋਂਦ ਦੀ ਚੌਥੀ ਹਾਲਤ ਮੌਤ ਬਾਰੇ ਉਸਦੇ ਮਨ ਤੋਂ ਧੁੰਦ ਹਟ ਰਹੀ ਹੈ ਹੌਲੀ-ਹੌਲੀ। ਉਹ ਅੰਤਰਾ ਨੂੰ ਝੰਜੋੜਨਾ ਚਾਹੁੰਦਾ ਹੈ। ਉਸਨੂੰ ਮੌਤ ਦੀ ਹੋਂਦ ਦਾ ਯਕੀਨ ਕਰਾਉਣਾ ਚਾਹੁੰਦਾ ਹੈ। ਦੱਸਣਾ ਚਾਹੁੰਦਾ ਹੈ ਕਿ ਕੁਮਾਰ ਨਹੀਂ ਰਿਹਾ। ਉਸਨੇ ਸੋਚਿਆ ਕਿ ਸ਼ੈੱਡ ਨੂੰ ਜ਼ੋਰ ਨਾਲ ਹਿਲਾ ਦੇਵੇ, ਪਰਿੰਦੇ ਉੱਡਣ ਤੇ ਅੰਤਰਾ ਨੂੰ ਸਮਝ ਆਵੇ। ਅਚਾਨਕ ਵਿਵੇਕ ਨੂੰ ਯਾਦ ਆਉਂਦਾ ਹੈ ਸਸਕਾਰ ਸਮੇਂ ਘੜਾ ਭੰਨਣਾ, ਜਿਸ ਨੂੰ ਉਹ ਫ਼ਜ਼ੂਲ ਰਸਮ ਸਮਝਦਾ ਰਿਹਾ ਹੈ, ਪਰ ਹੁਣ ਜਾਪਿਆ ਕਿ ਕਿੰਨਾ ਜ਼ਰੂਰੀ ਹੈ ਦੇਹ ਨਾਲ ਜੁੜੇ ਮਨ ਨੂੰ ਇਹ ਦੱਸਣਾ ਕਿ ਮਿੱਟੀ ਦਾ ਭਾਂਡਾ ਟੁੱਟ ਗਿਆ ਹੈ। ਹੌਲੀ ਜਿਹੀ ਉਹ ਉੱਥੋਂ ਖਿਸਕ ਜਾਂਦਾ ਹੈ। ਸਾਬਤਾ ਤਾਂ ਨਹੀਂ, ਇੱਕ ਅੱਧ ਟੁੱਟਾ ਘੜਾ ਉਸਨੂੰ ਮਿਲਿਆ ਹੈ। ਉਹ ਅੰਤਰਾ ਦੇ ਪਿਛਲੇ ਪਾਸੇ ਪਹੁੰਚਿਆ ਹੈ ਦੱਬੇ ਪੈਰੀਂ। ਉਸਨੇ ਜ਼ੋਰ ਨਾਲ ਘੜਾ ਫ਼ਰਸ਼ 'ਤੇ ਦੇ ਮਾਰਿਆ ਹੈ। ਜ਼ੋਰ ਨਾਲ ਇੱਕ ਚੀਖ ਅੰਤਰਾ ਦੇ ਮੂੰਹੋਂ ਨਿਕਲੀ ਹੈ। ਬੁਰੀ ਤਰ੍ਹਾਂ ਤ੍ਰਭਕ ਕੇ ਉਹਨੇ ਟੁੱਟੇ ਠੀਕਰ ਵੱਲ, ਸ਼ੈੱਡ ਹੇਠੋਂ ਉੱਠੇ ਪੰਛੀਆਂ ਵੱਲ, ਫਿਰ ਕੁਮਾਰ ਦੀ ਦੇਹ ਵੱਲ ਤੇ ਫਿਰ ਵਿਵੇਕ ਵੱਲ ਵੇਖਿਆ ਹੈ। ਵਿਵੇਕ ਨੇ ਦੇਖਿਆ ਹੈ ਅੰਤਰਾ ਦੇ ਸੰਘੋਂ ਇੱਕ ਹਉਕਾ ਤੇ ਸ਼ਾਇਦ ਅੱਖਾਂ ਵਿੱਚੋਂ ਦੋ ਅੱਥਰੂ ਸਰਕ ਗਏ ਨੇ ਸਹਿਜੇ ਹੀ। ਵਿਵੇਕ ਨੇ ਹੱਥ ਝਾੜੇ ਨੇ ਤੇ ਠੰਡਾ ਸਾਹ ਭਰ ਕੇ ਆਖਿਆ ਹੈ, "ਅੰਤਰਾ, ਕਿਵੇਂ ਹੋ ਗਿਆ ਇਹ ਸਭ?" ਇੱਕ ਹਉਕਾ ਹੋਰ ਭਰਿਆ ਗਿਆ ਹੈ ਅੰਤਰਾ ਕੋਲੋਂ। ਉਸਨੇ ਪੋਲਾ ਜਿਹਾ ਹੱਥ ਫੇਰਿਆ ਹੈ ਕੁਮਾਰ ਦੇ ਮੱਥੇ 'ਤੇ ਅਤੇ ਹੌਲੀ-ਹੌਲੀ ਕਿਹਾ ਹੈ, "ਬੜੇ ਦਿਨਾਂ ਬਾਅਦ ਪਰਤਿਆ ਸੀ ਕੁਮਾਰ।
ਹਿਮਾਲਾ ਦੀ ਕਿਸੇ ਗੁਫਾ ਵਿੱਚੋਂ ਕੋਈ ਸ਼ੈਲ ਚਿੱਤਰ ਲੱਭਾ ਸੀ ਉਹਨੂੰ ਆਦਿ ਮਨੁੱਖ ਬਾਰੇ। ਇੰਨੀ ਪੁਰਾਣੀ ਲੱਭਤ ਨਾਲ ਕੁਝ ਨਵਾਂ ਕਰ ਲੈਣ ਦਾ ਚਾਅ ਉਸ ਤੋਂ ਸਾਂਭਿਆ ਨਹੀਂ ਸੀ ਜਾਂਦਾ। ਅੱਛਾ, ਹੁੰਗਾਰਾ ਭਰਦਾ ਵਿਵੇਕ ਅੰਤਰਾ ਦੇ ਕੋਲ ਹੀ ਬਹਿ ਗਿਆ ਹੈ। ਤੂੰ ਜਾਣਦਾ ਵਿਵੇਕ, ਸੋਹਣਾ ਤਾਂ ਕੁਮਾਰ ਪਹਿਲਾਂ ਹੀ ਬਹੁਤ ਸੀ, ਪਰ ਕੱਲ੍ਹ ਤਾਂ ਇਹਦੇ ਚਿਹਰੇ ਦੀ ਤਾਬ ਝੱਲੀ ਨਹੀਂ ਸੀ ਜਾਂਦੀ। ਡਰ ਗਈ ਸਾਂ, ਇੰਨੀ ਸੁੰਦਰਤਾ ਤੇ ਇੰਨੀ ਖੁਸ਼ੀ ਥਿਰ ਨਹੀਂ ਰਹਿੰਦੀ। ਅੰਤਰਾ ਦੇ ਅੰਦਰੋਂ ਕੁਮਾਰ ਬੋਲਦਾ ਹੈ, ਸੁਹੱਪਣ, ਖੁਸ਼ੀ, ਜੀਵਨ ਕੁਝ ਵੀ ਸਥਾਈ ਨਹੀਂ ਵਿਵੇਕ, ਮੌਤ ਸੱਚ ਹੈ, ਹੈ ਨਾ? ਅੰਤਰਾ ਬਾਹੋਂ ਫੜ ਹਿਲਾਇਆ ਹੈ ਵਿਵੇਕ ਨੇ। ਦੱਸ ਅੰਤਰਾ, ਕੁਮਾਰ ਨੂੰ ਕੀ ਹੋਇਆ ਸੀ? ਅੰਤਰਾ ਨੇ ਵਿਵੇਕ ਵੱਲ ਵੇਖਿਆ ਹੈ। ਪਤਾ ਨਹੀਂ ਕੀ ਕੁਝ ਹੈ ਉਹਦੀ ਤੱਕਣੀ ਵਿੱਚ ਇੱਕ ਠੰਡਾ ਸਾਹ ਭਰਿਆ ਹੈ ਉਸਨੇ ਤੇ ਬੋਲੀ ਹੈ, ਸੋਚਿਆ ਸੀ ਸਮਝ ਗਿਆ ਹੋਵੇਂਗਾ। ਪਰ ਕੀ? ਹੈਰਾਨ ਹੋ ਕੇ ਪੁੱਛਿਆ ਹੈ ਵਿਵੇਕ। ਦੂਰ ਕਿਸੇ ਨੇ ਸਵੇਰ ਦਾ ਸ਼ੰਖ ਪੂਰਿਆ ਹੈ। ਉਸ ਨੂੰ ਸੁਣਦਿਆਂ ਕਿਹਾ ਹੈ ਅੰਤਰਾ ਨੇ, ਤਾਂ ਸੁਣ, ਕੱਲ੍ਹ ਕੁਮਾਰ ਦੀ ਆਖਰੀ ਰਾਤ ਸੀ। ਜਾਣ ਗਈ ਸਾਂ ਇਹ ਦੇਖ ਕੇ ਕਿ ਜ਼ਮਾਨੇ ਭਰ ਦੀ ਖੁਸ਼ੀ ਸੀ ਇਸ ਦੇ ਚਿਹਰੇ ਉੱਤੇ। ਇਸ ਦਾ ਗੋਰਾ ਰੰਗ ਸੁਰਖ ਹੋ ਰਿਹਾ ਸੀ। ਪਲਕਾਂ ਹੋਰ ਲੰਬੀਆਂ ਹੋ ਰਹੀਆਂ ਸਨ। ਕੁਝ ਪਾ ਲੈਣ ਦੀ ਖੁਸ਼ੀ ਵਿੱਚ ਸੋਹਣੀਆਂ ਤੇ ਉਦਾਸ ਅੱਖਾਂ ਦਾ ਸਾਹਮਣਾ ਨਹੀਂ ਸੀ ਹੋ ਰਿਹਾ। ਅੰਤਰਾ, ਖਿੱਝ ਕੇ ਟੋਕਿਆ ਹੈ ਵਿਵੇਕ ਨੇ। ਅੰਤਰਾ ਮੁਸਕਰਾਈ ਹੈ, ਪਤਾ ਨਹੀਂ ਕਿਉਂ। ਕੁਮਾਰ ਦੇ ਮੱਥੇ 'ਤੇ ਹੱਥ ਫੇਰਦਿਆਂ ਉਸਨੇ ਕਿਹਾ ਹੈ, ਕਾਸ਼ ਤੂੰ ਕੁਮਾਰ ਦਾ ਉਹ ਰੂਪ ਵੇਖਿਆ ਹੁੰਦਾ ਵਿਵੇਕ। ਬੜਾ ਪਿਆਰ ਆਇਆ ਸੀ ਇਹਦੇ ਉੱਤੇ। ਇਹ ਬੱਚਿਆਂ ਵਾਂਗੂ ਮੈਨੂੰ ਚਿੰਬੜ ਗਿਆ ਸੀ। ਬਹੁਤ ਪਿਆਰ ਕਰ ਰਿਹਾ ਸੀ। ਇਹਦੇ ਅੰਦਰੋਂ ਜਿਵੇਂ ਪਿਆਰ ਦਾ ਦਰਿਆ ਵਗ ਰਿਹਾ ਹੋਵੇ। ਮੇਰੀਆਂ ਅੱਖਾਂ ਬੰਦ ਹੁੰਦੀਆਂ ਚਲੇ ਗਈਆਂ ਸਨ। ਇੱਕ ਵਾਰ ਕੋਸ਼ਿਸ਼ ਕੀਤੀ ਸੀ ਆਨੰਦ ਦੀ ਸਿਖਰ 'ਤੇ ਇਸ ਵੱਲ ਵੇਖਣ ਦੀ। ਇੰਨਾ ਹੀ ਵੇਖ ਸਕੀ ਸਾਂ ਕਿ ਕੁਮਾਰ ਦੀਆਂ ਅੱਖਾਂ ਵੀ ਬੰਦ ਸਨ। ਅਜੀਬ ਸ਼ਾਂਤੀ ਸੀ, ਅਜੀਬ ਆਨੰਦ ਸੀ ਇਸ ਦੇ ਚਿਹਰੇ 'ਤੇ। ਦੇਹ ਹੌਲੀ ਫੁੱਲ ਹੋ ਗਈ ਸੀ ਮੇਰੀ, ਜਿਵੇਂ ਕੁਮਾਰ ਨੂੰ ਲੈ ਕੇ ਹਵਾ 'ਚ ਉੱਡ ਰਹੀ ਹੋਵਾਂ, ਧਰਤੀ ਦੀ ਖਿੱਚ ਤੋਂ ਪਰੇ। ਅੰਤਰਾ ਨੇ ਸ਼ੈੱਡ ਦੇ ਚੈਨਲ ਨਾਲ ਸਿਰ ਟਿਕਾ ਲਿਆ ਹੈ। ਵਿਵੇਕ ਨੇ ਕਸੀਸ ਜਿਹੀ ਵੱਟ ਅੰਤਰਾ ਵੱਲ ਤੇ ਫਿਰ ਕੁਮਾਰ ਵੱਲ ਵੇਖਿਆ ਹੈ। ਵਿਵੇਕ ਦੇ ਮਨ ਵਿੱਚ ਇਸ ਵੇਲੇ ਪਤਾ ਨਹੀਂ ਕੀ ਕੁਝ ਹੈ, ਪਰ ਕੁਮਾਰ ਨੂੰ ਮਿਲੀ ਅਜੀਬ ਸ਼ਾਂਤੀ ਤੇ ਆਨੰਦ ਬਾਰੇ ਮਹਿਸੂਸ ਕਰਕੇ ਉਸਨੇ ਦਾਰਸ਼ਨਿਕਾਂ ਵਾਂਗੂ ਸੋਚਿਆ ਹੈ, ਮਨੁੱਖੀ ਹੋਂਦ ਦੀਆਂ ਚਾਰ ਹਾਲਤਾਂ। ਬਹੁਤ ਕੁਝ ਸਾਫ਼ ਹੁੰਦਾ ਜਾ ਰਿਹਾ ਹੈ। ਕੁਮਾਰ, ਅੰਤਰਾ, ਉਹ ਆਪ, ਜੀਵਨ, ਸੁਪਨੇ, ਅਚਾਨਕ ਹੋਂਦ ਦਾ ਇੱਕ ਚੱਕਰ ਬਣਨ ਲੱਗਾ ਹੈ। ਮਨੁੱਖ, ਉਹ ਆਪ, ਵਿਵੇਕ ਜੋਸ਼ੀ। ਸੁਪਨਿਆਂ ਵਿੱਚ ਮਨੁੱਖ, ਅੰਤਰਾ, ਅੰਤਰਾ ਭਾਰਦਵਾਜ। ਸੁਪਨਿਆਂ ਰਹਿਤ ਨੀਂਦ, ਚੰਦਰ, ਚੌਕੀਦਾਰ ਚੰਦਰ। ਅਤੇ ਮੌਤ, ਕੁਮਾਰ, ਕੁਮਾਰ ਗੋਸਵਾਮੀ। ਸਮਝ ਗਿਆ, ਸਭ ਸਮਝ ਗਿਆ, ਉੱਘਾ ਅਰਥ ਸ਼ਾਸਤਰੀ ਵਿਵੇਕ ਜੋਸ਼ੀ ਬੰਦ ਅੱਖਾਂ ਨਾਲ ਉੱਚੀ ਉੱਚੀ ਬੋਲ ਰਿਹਾ ਹੈ, ਮੈਂ ਸਮਝ ਗਿਆ ਅੰਤਰਾ, ਸਭ ਸਮਝ ਗਿਆ। ਸੁਪਨਿਆਂ 'ਚੋਂ ਅੰਤਰਾ ਬੁੜਬੁੜਾਈ, ਤਾਂ ਕੁਝ ਵੀ ਨਹੀਂ ਸਮਝਿਆ ਵਿਵੇਕ।
ਇਹ ਜੋ ਸਭ ਹੈ ਨਾ, ਇਹ ਨਹੀਂ ਸਮਝ ਆਉਂਦਾ। ਪਰ ਅੰਤਰਾ। ਨਹੀਂ, ਟੋਕ ਦਿੱਤਾ ਹੈ ਅੰਤਰਾ ਨੇ, ਮੈਨੂੰ ਕਹਿ ਲੈਣ ਦੇ ਵਿਵੇਕ ਤੇ ਰਾਤ ਵਾਲੀ ਗੱਲ ਮੁਕਾ ਲੈਣ ਦੇ। ਹਉਕਾ ਉੱਠਿਆ ਤਾਂ ਸਹੀ, ਪਰ ਅੰਦਰ ਹੀ ਗੁਆਚ ਗਿਆ ਕਿਤੇ। ਕੁਮਾਰ ਦੇ ਨਾਲ ਉੱਡ ਰਹੀ ਸਾਂ। ਭਾਰ ਰਹਿਤ ਕੇ ਅਚਾਨਕ ਕੁਮਾਰ ਦੀ ਦੇਹ ਦਾ ਭਾਰ ਲੱਗਣ ਲੱਗਾ। ਪਹਿਲਾਂ ਥੋੜ੍ਹਾ, ਫਿਰ ਜ਼ਿਆਦਾ, ਫਿਰ ਜਿਵੇਂ ਮੇਰੀ ਹਿੱਕ 'ਤੇ ਮਣਾਂ ਮੂੰਹ ਭਾਰ ਪੈ ਗਿਆ ਹੋਵੇ। ਕਿਹਾ ਸੀ ਨਾ ਕਿ ਆਨੰਦ ਤੇ ਸੁਹੱਪਣ ਥਿਰ ਨਹੀਂ ਹੁੰਦੇ। ਬੱਸ ਕੁਮਾਰ ਦੀਆਂ ਸੋਹਣੀਆਂ ਅੱਖਾਂ ਮੁੜ ਨਹੀਂ ਖੁੱਲ੍ਹੀਆਂ। ਇਹਦੇ ਪਿਆਰੇ ਹੋਂਠ ਬੰਦ ਹੋ ਗਏ ਸਦਾ ਲਈ। ਇਹਦੇ ਚਿਹਰੇ ਦੀ ਲਾਲੀ ਨੂੰ ਪਿਲੱਤਣ ਖਾਣ ਲੱਗੀ। ਕੁਝ ਇਸ ਤਰ੍ਹਾਂ ਆਖਿਆ ਹੈ ਅੰਤਰਾ ਨੇ ਕਿ ਵਿਵੇਕ ਦਾ ਮਨ ਭਰ ਆਇਆ ਹੈ। ਉਸ ਨੇ ਭਰੇ ਹੋਏ ਗਲੇ ਨਾਲ ਕਿਹਾ ਹੈ, ਕਾਸ਼ ਕੁਮਾਰ ਨੂੰ ਦਿਲ ਦਾ ਰੋਗ ਨਾ ਹੁੰਦਾ। ਫਿਰ ਵੀ ਇਹੀ ਹੁੰਦਾ ਵਿਵੇਕ, ਤੈਨੂੰ ਤਾਂ ਦਿਲ ਦਾ ਰੋਗ ਨਹੀਂ, ਤੇਰੇ ਨਾਲ ਵੀ ਇੰਜ ਹੀ ਵਾਪਰੇਗਾ। ਅੰਤਰਾ ਨੇ ਇੰਨੇ ਠੰਡੇ ਸੁਰ ਨਾਲ ਕਿਹਾ ਕਿ ਵਿਵੇਕ ਕੰਬ ਗਿਆ ਹੈ। ਉਸ ਨੇ ਸਹਿਮ ਕੇ ਅੰਤਰਾ ਵੱਲ ਵੇਖਿਆ ਹੈ, ਜਿਵੇਂ ਅੰਤਰਾ ਨਹੀਂ ਮੌਤ ਬੋਲ ਰਹੀ ਹੋਵੇ। ਡਰਿਆ ਹੋਇਆ ਵਿਵੇਕ ਛੇਤੀ-ਛੇਤੀ ਬੋਲਦਾ ਹੈ, ਅੰਤਰਾ, ਮੈਂ ਤਾਂ ਕਹਿਣਾ ਚਾਹੁੰਦਾ ਸਾਂ ਕਿ ਕੁਮਾਰ ਦਾ ਚੋਰਾਂ ਵਾਂਗੂ ਸਸਕਾਰ ਠੀਕ ਨਹੀਂ। ਮੈਂ ਚਾਹੁੰਦਾ ਹਾਂ ਕਿ। ਆਪਣੇ ਚਾਹੁਣ ਨਾਲ ਕੀ ਹੁੰਦਾ ਹੈ ਵਿਵੇਕ? ਜਾਣ ਵਾਲਾ ਇਵੇਂ ਚਾਹੁੰਦਾ ਸੀ। ਉਹ ਤਾਂ ਪਾਗਲ ਸੀ। ਉਸ ਪਿੱਛੇ ਉਹਦੀ ਮਾਂ ਤੇ ਭੈਣ ਨਾਲ ਧੱਕਾ ਨਹੀਂ ਕੀਤਾ ਜਾ ਸਕਦਾ, ਸਿਰਫ਼ ਇੰਨੀ ਗੱਲ ਪਿੱਛੇ ਕਿ ਮਾਂ ਤੇ ਭੈਣ ਬਰਦਾਸ਼ਤ ਨਹੀਂ ਕਰਨਗੀਆਂ। ਪਰ ਜੇ ਮੈਂ ਕਹਾਂ ਕਿ ਗੱਲ ਸਿਰਫ਼ ਇੰਨੀ ਨਹੀਂ ਤਾਂ? ਅੰਤਰਾ ਨੇ ਭੇਦ ਖੋਲ੍ਹਣ ਵਾਂਗ ਕਿਹਾ ਹੈ। ਵਿਵੇਕ ਨੇ ਹੈਰਾਨ ਹੋ ਕੇ ਉਸ ਵੱਲ ਵੇਖਿਆ। ਉਦੋਂ ਹੀ ਸਵੇਰ ਦੀ ਹਵਾ ਦਾ ਬੇਹੱਦ ਠੰਡਾ ਬੁੱਲਾ ਉਹਨਾਂ ਦੇ ਜਿਸਮਾਂ ਨਾਲ ਟਕਰਾਇਆ। ਅੰਤਰਾ ਜ਼ੋਰ ਦੀ ਕੰਬੀ। ਇੱਕ ਪਲ ਅੰਤਰਾ ਨੇ ਸਭ ਕੁਝ ਭੁੱਲ ਕੇ ਚਿਖਾ ਜਲਾਉਣ ਬਾਰੇ ਸੋਚਿਆ। ਅਗਲੇ ਪਲ ਖ਼ਿਆਲਾਂ ਵਿੱਚ ਉਸ ਨੇ ਆਪਣੇ ਆਪ ਨੂੰ ਚਿਖਾ ਕੋਲ ਬੈਠ ਅੱਗ ਸੇਕਦੀ ਵੇਖਿਆ। ਇਸ ਖ਼ਿਆਲ ਨੇ ਉਸ ਨੂੰ ਫਿਰ ਕੰਬਾ ਦਿੱਤਾ ਹੈ, ਸਾਰੀ ਦੀ ਸਾਰੀ ਨੂੰ। ਵਿਵੇਕ ਨੂੰ ਅੰਤਰਾ ਦਾ ਫ਼ਿਕਰ ਹੋਇਆ। ਇਸ ਪਲ ਉਸ ਨੇ ਸੋਚਿਆ ਵੀ ਕਿ ਜੇ ਅੱਗ ਨਾ ਬਾਲੀ ਤਾਂ ਸ਼ਾਇਦ ਅੰਤਰਾ। ਮਨੁੱਖ ਦਾ ਅੱਗ ਬਿਨਾਂ ਗੁਜ਼ਾਰਾ ਨਹੀਂ। ਦੇਹ ਅੱਗ ਨਾਲ ਜਿਉਂਦੀ ਰਹਿੰਦੀ ਹੈ ਤੇ ਅੱਗ ਨਾਲ ਹੀ ਮੁੱਕ ਜਾਂਦੀ ਹੈ। ਅੱਗ ਅਤੇ ਦੇਹ ਦੇ ਰਿਸ਼ਤੇ ਬਾਰੇ ਸੋਚਦਾ ਉਹ ਲੱਕੜਾਂ ਵੱਲ ਤੁਰਨ ਤੋਂ ਪਹਿਲਾਂ ਅੰਤਰਾ ਨੂੰ ਪੁੱਛ ਬੈਠਾ ਹੈ, ਆਖ਼ਰ ਤੂੰ ਕਹਿਣਾ ਕੀ ਚਾਹੁੰਦੀ ਏਂ ਅੰਤਰਾ? ਅੰਤਰਾ ਉਹਦੇ ਵੱਲ ਮੁੜੀ ਹੈ। ਅਰਥ ਭਰੀ ਤੱਕਣੀ ਨਾਲ ਤੱਕਦਿਆਂ ਬੜੇ ਠੰਡੇਪਣ ਨਾਲ ਕਿਹਾ ਹੈ, ਇੱਕ ਗੱਲ ਪੁੱਛਾਂ ਵਿਵੇਕ? ਪੁੱਛ ਅੰਤਰਾ। ਵਿਵੇਕ ਫਿਰ ਸਹਿਮ ਗਿਆ। ਜਦੋਂ ਮੈਂ ਸ਼ਮਸ਼ਾਨ ਘਾਟ ਆਈ ਸਾਂ, ਤੂੰ ਬਹੁਤ ਭੈ-ਭੀਤ ਸੈਂ, ਸਾਹੋ-ਸਾਹ, ਤਰੇਲੀਓ-ਤਰੇਲੀ। ਤੂੰ ਤਾਂ ਜਾਣਦੈਂ ਰੂਹਾਂ ਨਹੀਂ ਹੁੰਦੀਆਂ, ਫਿਰ ਤੂੰ ਕਿਸ ਤੋਂ ਡਰ ਰਿਹਾ ਸੈਂ? ਮੈਂ ਅੰਤਰਾ ਦਰਅਸਲ। ਉਸ ਨੂੰ ਕੁਝ ਨਹੀਂ ਔੜਦਾ। ਮੈਂ ਦੱਸਦੀ ਹਾਂ, ਤੂੰ ਮੌਤ ਤੋਂ ਡਰ ਰਿਹਾ ਸੈਂ ਵਿਵੇਕ। ਮੈਂ ਇੱਥੇ ਸ਼ਮਸ਼ਾਨ ਘਾਟ 'ਚ ਆਈ ਹਾਂ ਅੱਗੇ ਵੀ, ਮੇਰੇ ਨਾਲ ਵੀ ਇਹੀ ਹੁੰਦਾ ਹੈ। ਵਿਵੇਕ ਨੇ ਨੀਵੀਂ ਪਾ ਲਈ ਹੈ। ਅੰਤਰਾ ਕਹਿ ਰਹੀ ਹੈ, ਵਿਵੇਕ, ਇੱਕ ਦੋ ਵਾਰੀ ਸ਼ਮਸ਼ਾਨ ਘਾਟ ਵੇਖਣ ਨਾਲ ਆਪਣਾ ਇਹ ਹਾਲ ਹੈ ਤੇ ਇਹ ਕੁਮਾਰ ਗੋਸਵਾਮੀ ਤਾਂ ਰਹਿੰਦਾ ਹੀ ਸ਼ਮਸ਼ਾਨ ਘਾਟ ਵਿੱਚ ਰਿਹਾ ਹੈ। ਸ਼ਮਸ਼ਾਨ ਘਾਟ ਵਿੱਚ?
ਵਿਵੇਕ ਹੈਰਾਨ ਹੋ ਰਿਹਾ ਹੈ। ਅੰਤਰਾ ਨੇ ਲੰਬਾ ਸਾਹ ਖਿੱਚ ਕੇ ਕਿਹਾ, ਇਤਿਹਾਸ ਤੋਂ ਵੱਡਾ ਸ਼ਮਸ਼ਾਨ ਘਾਟ ਕੋਈ ਨਹੀਂ ਹੁੰਦਾ ਵਿਵੇਕ। ਫਿਰ ਜਿਵੇਂ ਅਗਲੀ ਗੱਲ ਆਖਣ ਲੱਗੀ ਅੰਤਰਾ ਨੇ ਕੁਮਾਰ ਕੋਲੋਂ ਮੁਆਫੀ ਮੰਗੀ ਹੋਵੇ। ਕੁਮਾਰ ਦੇ ਵਾਲਾਂ 'ਚ ਫਿਰਦਾ ਉਹਦਾ ਹੱਥ ਕੁਮਾਰ ਦੀ ਠੋਡੀ ਛੋਹਣ ਲੱਗਾ ਹੈ ਤੇ ਕਿਹਾ ਹੈ ਅੰਤਰਾ ਨੇ, ਸੁਣਦਾ ਵਿਵੇਕ, ਇਹ ਆਪਣਾ ਕੁਮਾਰ ਹੈ ਨਾ ਵਿਚਾਰਾ, ਬਹੁਤ ਡਰ ਗਿਆ ਸੀ ਮੌਤ ਕੋਲੋਂ। ਸੁਣਦਾ, ਇਹ ਆਪਣੀ ਮੌਤ ਦੀ ਖਬਰ ਮਾਂ ਤੇ ਭੈਣ ਕੋਲੋਂ ਨਹੀਂ, ਖੁਦ ਆਪਣੇ ਕੋਲੋਂ ਛੁਪਾਉਣਾ ਚਾਹੁੰਦਾ ਸੀ। ਆਖ ਕੇ ਇੱਕਦਮ ਚੁੱਪ ਹੋ ਗਈ ਹੈ ਅੰਤਰਾ। ਉਸੇ ਤਰ੍ਹਾਂ ਹੀ ਚੁੱਪਚਾਪ ਉੱਠ ਗਿਆ ਹੈ ਵਿਵੇਕ, ਜਿਵੇਂ ਹੁਣ ਕਰਨ ਵਾਲੀ ਕੋਈ ਗੱਲ ਨਾ ਰਹਿ ਗਈ ਹੋਵੇ। ਉਹ ਚੰਦਰ ਦੀ ਕੋਠੜੀ ਵਿੱਚ ਚਲਾ ਗਿਆ ਹੈ ਲੱਕੜਾਂ ਵਾਸਤੇ। ਘੁਰਾੜੇ ਨਹੀਂ ਮਾਰ ਰਿਹਾ। ਵਿਵੇਕ ਦੱਬੇ ਪੈਰੀਂ ਅੱਗੇ ਵਧਦਾ ਹੈ। ਉਹ ਨਹੀਂ ਚਾਹੁੰਦਾ ਕਿ ਚੰਦਰ ਹੁਣ ਜਾਗੇ, ਪਰ ਚੰਦਰ ਹਿੱਲਿਆ ਹੈ ਤੇ ਪੁੱਛਿਆ ਹੈ, ਕੌਣ ਹੈ? ਉਲਝ ਗਿਆ ਹੈ ਵਿਵੇਕ ਜਾਂ ਡਰ ਗਿਆ ਹੈ। ਫਿਰ ਕਾਹਲੀ ਨਾਲ ਬੋਲਿਆ ਹੈ, ਕੋਈ ਨਹੀਂ ਚੰਦਰ, ਮੈਂ ਹਾਂ ਕੁਮਾਰ, ਕੁਮਾਰ ਗੋਸਵਾਮੀ। ਅੱਛਾ ਕੁਮਾਰ ਬਾਬੂ। ਉਨੀਂਦਰੀ ਅਤੇ ਥੱਕੀ ਜਿਹੀ ਆਵਾਜ਼ ਹੈ ਚੰਦਰ ਦੀ। ਆ ਰਹੇ ਹੋ ਕਿ ਜਾ ਰਹੇ ਹੋ ਬਾਬੂ? ਉਹ ਤਾਂ ਸੱਚਮੁੱਚ ਉਲਝ ਗਿਆ ਹੈ ਵਿਵੇਕ ਜੋਸ਼ੀ। ਇਸ ਪ੍ਰਸ਼ਨ ਦਾ ਕੀ ਉੱਤਰ ਦੇਵੇ ਉਹ? ਉਂਝ ਇਸ ਪ੍ਰਸ਼ਨ ਦਾ ਉੱਤਰ ਕੁਮਾਰ ਗੋਸਵਾਮੀ ਵੀ ਨਾ ਦੇ ਸਕਦਾ ਸ਼ਾਇਦ। ਸ਼ਾਇਦ ਅੰਤਰਾ ਭਾਰਦਵਾਜ ਵੀ ਨਹੀਂ, ਸ਼ਾਇਦ ਕੋਈ ਵੀ ਨਹੀਂ। ਇਹ ਸੀ Sukhjit ਦੀ ਇਸ ਕਿਤਾਬ ਦੀ ਪਹਿਲੀ ਕਹਾਣੀ ਅੰਤਰਾ। ਇਹ ਕਹਾਣੀ Sukhjit ਨੇ ਵੇਦਾਂ ਦੇ ਅਧਿਐਨ ਵੇਲੇ ਲਿਖੀ ਆ, ਇਸ ਕਰਕੇ ਉਹ ਇੰਨੀ ਗੰਭੀਰ ਗੱਲ ਕਰ ਸਕਿਆ। ਬਹੁਤ ਹੀ ਦਾਰਸ਼ਨਿਕ ਗੱਲਾਂ ਇਸ ਕਹਾਣੀ ਦੇ ਵਿੱਚ ਕੀਤੀਆਂ ਗਈਆਂ। video ਦੇਖਣ ਦੇ ਲਈ ਤੁਹਾਡਾ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।